ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਪਤਨੀ ਕੀ ਕਹਿੰਦੀ ਸੀ ਉਹਦੀ, ਕਹਿੰਦੀ ਸਾਡਾ ਗੱਬਰ ਆ ਗਿਆ ਜੀ, ਡਾਕੂ ਆ ਗਿਆ ਜੀ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਹੇ ਹਾਂ, ਕਿਉਂਕਿ Bikram Singh Majithia ਦੇ ਨਾਲ ਰਾਤ ਜੇਲ੍ਹ ਦੇ ਵਿੱਚ ਕੀ ਹੋਇਆ, ਇੱਕ ਤਾਂ ਇਹ ਬਹੁਤ ਵੱਡੀ ਖਬਰ ਆ। ਔਰ ਦੂਜੇ ਪਾਸੇ Bikram Singh Majithia ਨੇ ਸਰਾਣਾ ਮੰਗ ਲਿਆ ਸੀ ਔਰ ਸੀਐਮ ਮਾਨ ਉਹਦੇ ਉੱਤੇ ਕਿਵੇਂ ਐਕਸ਼ਨ ਕਰਦੇ ਔਰ ਕਿਵੇਂ ਉਸ ਦੇ ਬਾਰੇ ਬੋਲਦੇ ਨੇ, ਇਹ ਵੀ ਤੁਹਾਡੇ ਸਾਹਮਣੇ ਉਹਨਾਂ ਦਾ ਇੱਕ ਬਿਆਨ ਸੁਣਾਉਣ ਜਾ ਰਹੇ ਹਾਂ। ਔਰ ਦੂਜੇ ਪਾਸੇ Bikram Singh Majithia ਦੀ ਪਤਨੀ ਨੂੰ ਕੀ ਕਹਿ ਰਹੇ ਭਗਵੰਤ ਮਾਨ ਸਾਹਿਬ, ਇਹ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ ਇੱਕ ਵੀਡੀਓ ਦੇ ਜ਼ਰੀਏ। ਦੇਖੋ, Bikram Singh Majithia ਜੇਲ੍ਹ ਦੇ ਅੰਦਰ ਹੈ। ਪਹਿਲਾਂ ਕਹਿੰਦਾ ਮੇਰੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਉਹਦੇ ਵਿੱਚ 9 ਗੈਂਗਸਟਰ ਬੰਦ ਕਰ ਦਿੱਤੇ ਗਏ ਨੇ Bikram Singh Majithia ਦੇ ਨਾਲ। ਔਰ ਦੂਜੇ ਪਾਸੇ Bikram Singh Majithia ਕਹਿੰਦੇ ਸਰਾਣਾ ਮੰਗ ਰਿਹਾ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਦੀ ਹੈ ਗੱਲ, ਤਾਂ ਅੱਗੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਨੇ, ਇਹ ਵੀ ਬੜੀ ਸੁਣਨ ਵਾਲੀ ਗੱਲ ਹੈ, ਕਿਉਂਕਿ ਮੁੱਖ ਮੰਤਰੀ ਨੇ ਸਿੱਧੇ ਤੌਰ ਦੇ ਉੱਤੇ ਇੱਕ ਐਸਾ ਜਵਾਬ ਦਿੱਤਾ ਕਿ ਜਿਹੜਾ ਬਾਦਲਾਂ ਦੇ ਵੀ ਜਾ ਕੇ ਚੁੱਭ ਗਿਆ ਔਰ ਉਸ ਬਿਕਰਮ ਸਿੰਘ ਮਜੀਠੀਏ ਦੇ ਵੀ, ਜਿਹੜਾ ਐ ਕਰਕੇ ਮੁੱਛਾਂ ਚੜਾਉਂਦਾ ਸੀ, ਉਸ ਬੰਦੇ ਨੂੰ ਜੇਲ੍ਹ ਦੇ ਅੰਦਰ ਕਿਵੇਂ ਰੱਖਿਆ Bikram Singh Majithia ਨੂੰ ਭਗਵੰਤ ਮਾਨ ਸਾਹਿਬ ਨੇ, ਇਹ ਵੀ ਤੁਹਾਡੇ ਸਾਹਮਣੇ ਅੱਜ ਬਿਆਨ ਸੁਣਾਉਣ ਜਾ ਰਿਹਾ ਮੈਂ ਮੁੱਖ ਮੰਤਰੀ ਸਾਹਿਬ ਦਾ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਆ, ਉਹਨਾਂ ਦੀ ਵੀ ਨਕਲ ਲਾਹ ਗਏ ਨੇ, ਕਿਉਂਕਿ ਉਹਨੇ 540 ਕਰੋੜ ਦਾ ਇੱਕ ਦਾਅਵਾ ਕੀਤਾ। ਕਹਿੰਦੀ ਜੇਕਰ 540 ਕਰੋੜ ਨਾ ਮਿਲੇ, ਕੀ ਭਗਵੰਤ ਮਾਨ ਸਰਕਾਰ ਸਾਨੂੰ 540 ਕਰੋੜ ਦੇਊਗੀ? ਉਹਦੇ ਉੱਤੇ ਵੀ ਭਗਵੰਤ ਮਾਨ ਸਾਹਿਬ ਦਾ ਬਿਆਨ ਆ ਗਿਆ, ਯਾਨੀ ਉਹਨਾਂ ਨੇ ਇੱਕ ਮੋੜਵਾਂ ਜਵਾਬ ਦੇ ਦਿੱਤਾ ਇਹਨਾਂ ਦੀ ਪਤਨੀ ਨੂੰ। ਔਰ Bikram Singh Majithia ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ, ਇਹ ਖਬਰ ਬਹੁਤ ਵੱਡੀ ਖਬਰ ਹੈ। ਪਹਿਲਾਂ ਮੈਂ ਤੁਹਾਨੂੰ ਉਹ ਖਬਰ ਸੁਣਾਉਂਗਾ ਕਿ ਜਿਹੜੀ ਮੁੱਖ ਮੰਤਰੀ ਸਾਹਿਬ ਉਹਦੀ ਪਤਨੀ ਦੀ ਨਕਲ ਲਾਹੁੰਦੇ ਹੋਇਆਂ ਉਹਨੂੰ ਜਵਾਬ ਕਿਵੇਂ ਦਿੰਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਜਿਹੜੀ ਕਿ Bikram Singh Majithia ਦੀ ਜੇਲ੍ਹ ਦੇ ਵਿੱਚੋਂ ਸਰਾਣਾ ਮੰਗਣ ਦੀ ਹੈ। ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਜਦੋਂ ਖਬਰ ਪਹੁੰਚਦੀ ਹੈ, ਉਹ ਕਹਿੰਦਾ ਕਿ ਤੁਸੀਂ ਬਹੁਤ ਵੱਡਾ ਘਾਣ ਕੀਤਾ ਪੰਜਾਬ ਦੇ ਲੋਕਾਂ ਦਾ, ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕ ਤੁਹਾਡੇ ਵੇਚੇ ਹੋਏ ਚਿੱਟੇ ਦੇ ਨਾਲ ਮਰੇ ਨੇ। ਐਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਕੜੇ ਸ਼ਬਦਾਂ ਦੇ ਵਿੱਚ ਇੱਕ ਜਵਾਬ ਦੇ ਦਿੱਤਾ Bikram Singh Majithia ਨੂੰ, ਤੇ ਰਾਤ ਤੌਣੀ ਕਿਵੇਂ ਲੱਗਦੀ ਉਹ ਵੀ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਆ। ਔਰ Bikram Singh Majithia ਦੀ ਪਤਨੀ ਨੂੰ ਸੀਐਮ ਮਾਨ ਕੀ ਕਹਿ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ। ਲੈ।
540 ਕਰੋੜ ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ? ਦੱਸੋ, ਦੇਣਗੇ ਸਾਨੂੰ?
ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ, ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ।
ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਆਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 ਅਪ੍ਰੈਲ 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ, ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ। ਉਸ ਦਿਨ ਰਾਤ ਨੂੰ, ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ੍ਹ ਨੂੰ ਆਹ ਕਰਤੂਤ ਕਰ ਦੇਣੀ ਹੈ। 1000 ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਨਰਲ ਅਡਾਇਰ ਨੂੰ ਯਾਨੀ ਇਹਨਾਂ ਲੋਕਾਂ ਨੇ ਆਪਦੇ ਘਰੇ ਯਾਨੀ ਕਿਵੇਂ ਪਨਾਹ ਦਿੱਤੀ ਸੀ, ਔਰ ਪਨਾਹ ਹੀ ਨਹੀਂ, ਇਕੱਲੀ ਰੋਟੀ ਨਹੀਂ ਖਵਾਈ, ਬਲਕਿ 1000 ਬੰਦਾ ਮਾਰਨ ਤੋਂ ਬਾਅਦ ਅਕਾਲ ਤਖਤ ਤੇ ਜਾ ਕੇ ਉਹਦੇ ਸਰੋਪਾ ਵੀ ਪਾ ਦਿੱਤਾ ਸੀ। ਯਾਨੀ ਪੰਜਾਬ ਦੀ ਸਿੱਖ ਕੌਮ ਦਾ, ਪੰਜਾਬ ਦੇ ਲੋਕਾਂ ਦਾ ਕਿੱਡੇ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ ਹੈ, ਇਹ ਤਾਂ ਤੁਹਾਡੇ ਸਾਹਮਣੇ ਆ ਗਿਆ ਹੋਣਾ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਕਿਵੇਂ ਖੂੰਜੇ ਲਾਉਂਦਾ, ਅੱਗੇ ਜਿਵੇਂ ਜਿਵੇਂ ਸੁਣਦੇ ਜਾਓਗੇ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਜਾਣੀ ਹੈ। ਕਿਉਂਕਿ ਬੀਤੀ ਰਾਤ ਜਦੋਂ ਜੇਲ੍ਹ ਦੇ ਵਿੱਚ Bikram Singh Majithia ਨੇ ਸਿਰਹਾਣੇ ਦੀ ਮੰਗ ਕੀਤੀ, ਕਹਿੰਦਾ ਮੈਨੂੰ ਸਿਰਹਾਣਾ ਦੇ ਦਿੱਤਾ ਜਾਵੇ, ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਉਹ ਗੱਲ ਪਹੁੰਚਦੀ ਹੈ, ਤਾਂ ਉਸ ਤੇ ਫਿਰ ਪੰਜਾਬ ਦਾ ਮੁੱਖ ਮੰਤਰੀ ਕੀ ਬਿਆਨ ਦਿੰਦਾ, ਇਹ ਵੀ ਤੁਹਾਡੇ ਸਾਹਮਣੇ ਸੁਣਾਉਣੇ ਆ। ਪੰਜਾਬ ਦੇ ਮੁੱਖ ਮੰਤਰੀ ਨੇ ਉਸ ਉੱਤੇ ਜਵਾਬ ਇਹੀ ਦਿੱਤਾ ਕਿ ਅੱਜ ਤੁਸੀਂ ਸਿਰਹਾਣੇ ਮੰਗਦੇ ਹੋ, ਨਾ ਤੁਹਾਨੂੰ ਕੋਈ ਸਿਰਹਾਣਾ ਮਿਲੂਗਾ, ਨਾ ਕੋਈ ਤੁਹਾਨੂੰ VIP treatment ਮਿਲੂਗਾ, ਤੁਹਾਡੇ ਨਾਲ ਉਹੀ ਸਾਰਾ ਵਰਤਾਵ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੋਣਾ। ਇਹ ਕੀ ਕਹਿੰਦੇ ਨੇ? ਦੂਜੇ ਪਾਸੇ ਪੰਜਾਬ ਦੇ ਅੰਦਰ ਸਾਡੀ ਛਵੀ ਨਾ ਖਰਾਬ ਹੋ ਜੇ। ਕਹਿੰਦਾ ਸਾਡਾ Bikram Singh Majithia, ਇਹਨਾਂ ਦਾ ਵਕੀਲ ਕਹਿੰਦਾ ਕੱਲ੍ਹ, ਕਹਿੰਦਾ ਸਾਡਾ Bikram Singh Majithia ਬੜੀ ਚੜ੍ਹਦੀ ਕਲਾ ਦੇ ਵਿੱਚ ਹੈ। ਇੱਕ ਪਾਸੇ ਉਹ ਖੁਦ ਹੀ ਬਿਆਨ ਕਰ ਜਾਂਦਾ, ਕਹਿੰਦਾ ਉਹਦੇ ਕੋਲੇ ਨੌ ਗੈਂਗਸਟਰ ਬੰਦ ਕਰ ਦਿੱਤੇ ਗਏ ਨੇ। Bikram Singh Majithia ਦੀ ਬੈਰਕ ਦੇ ਵਿੱਚ, ਯਾਨੀ ਉਹਦੇ ਸੈੱਲ ਦੇ ਵਿੱਚ, ਬੈਰਕ ਨਹੀਂ ਕਹਿ ਸਕਦੇ, ਬੈਰਕ ਬਹੁਤ ਵੱਡੀ ਹੁੰਦੀ ਹੈ, ਉਹਦੇ ਸੈੱਲ ਦੇ ਵਿੱਚ ਨੌ ਗੈਂਗਸਟਰਾਂ ਦਾ ਦਾਅਵਾ ਕੀਤਾ ਉਹਨਾਂ ਦੇ ਵਕੀਲ ਨੇ। ਵੈਸੇ ਉਹਦੇ ਕੋਲ ਦੋ ਬੰਦੇ ਮੌਜੂਦ ਨੇ ਜਿਨ੍ਹਾਂ ਤੋਂ Bikram Singh Majithia ਕਹਿੰਦਾ ਸੀ ਮੇਰੀ ਜਾਨ ਨੂੰ ਤਾਂ ਬਹੁਤ ਵੱਡਾ ਖਤਰਾ ਹੈ, ਮੇਰੀ ਬੈਰਕ ਬਦਲ ਦਿੱਤੀ ਜਾਵੇ। ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਖੂੰਜੇ ਲਾਉਣ ਦੀ ਧਾਰ ਗਿਆ। ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲੀ ਹੈ ਤੇ ਆਉਣ ਵਾਲੇ 27 ਦੇ ਵਿੱਚ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੁਬਾਰਾ ਆ ਸਕਦੀ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਜਿਹੜੇ ਮੁੱਦੇ ਪੰਜਾਬ ਦੇ ਹਲੇ ਬਾਕੀ ਨੇ, ਜਿਨ੍ਹਾਂ ਦੇ ਉੱਤੇ ਹਲੇ ਸਰਕਾਰ ਵੀ ਕੰਮ ਨਹੀਂ ਕਰ ਰਹੀ, ਉਹ ਕਿਹੜੇ ਮੁੱਦੇ ਨੇ? ਪੰਜਾਬ ਦੇ ਪਾਣੀਆਂ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਪੰਜਾਬ ਦੇ ਵਿੱਚ ਜਿਹੜੀ ਬੇਅਦਬੀ ਦੇ ਉੱਤੇ ਕਾਨੂੰਨ ਬਣਾਇਆ, ਇਸ ਨੂੰ ਲੈ ਕੇ ਪੰਜਾਬ ਦੇ ਲੋਕ, ਬੜੇ ਹੀ ਲੋਕ ਇਹਦੇ ਹੱਕ ਦੇ ਵਿੱਚ ਆਏ ਨੇ ਕਿ ਭਾਈ ਭਗਵੰਤ ਮਾਨ ਸਰਕਾਰ ਨੇ ਬੇਅਦਬੀ ਤੇ ਕਾਨੂੰਨ ਜਿਹੜਾ ਬਿੱਲ ਪਾਸ ਕੀਤਾ ਕੱਲ੍ਹ ਸੈਸ਼ਨ ਦੇ ਵਿੱਚ, ਉਹ ਬਹੁਤ ਚੰਗਾ ਕੀਤਾ, ਕਿਉਂਕਿ ਇਹਨਾਂ ਬਾਦਲਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਰਾਜ ਦੇ ਵਿੱਚ ਜਿਹੜਾ ਘਾਣ ਕੀਤਾ, ਬੇਅਦਬੀ ਕੀਤੀ ਹੈ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੀ, ਉਹ ਗੱਲ ਸਾਰੀ ਇਹਨਾਂ ਦੇ ਉੱਤੇ ਹੀ ਪੈਂਦੀ ਹੈ, ਕਿਉਂਕਿ ਜਿਹੜਾ ਇਹਨਾਂ ਨੇ ਆਪਣੇ ਰਾਜ ਦੇ ਵਿੱਚ ਸਿੱਖ ਕੌਮ ਦਾ ਵੀ ਘਾਣ ਕੀਤਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਗੋਲੀਆਂ ਮਾਰੀਆਂ ਇਹਨਾਂ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਤਸਕਰੀ ਕੀਤੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਤਸਕਰੀ ਕਰੂਗਾ, ਉਹਦੇ ਛਿੱਤਰ ਵੀ ਪੈਣਗੇ, ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾਊਗਾ। ਵੀਆਈਪੀ ਕਲਚਰ ਜਿਵੇਂ ਕਿ ਬਾਹਰ ਹੁੰਦਾ ਇਹਨਾਂ ਦਾ, ਉਹ ਜੇਲ੍ਹ ਦੇ ਅੰਦਰ ਨਹੀਂ ਹੋਊਗਾ, ਕਿਉਂਕਿ ਵੈਸੇ ਵੀ ਜੇਲ੍ਹ ਦੇ ਵਿੱਚ ਨਾ ਕੋਈ ਏਸੀ, ਜਿਵੇਂ ਪਹਿਲਾਂ ਗੱਲ ਉੱਡੀ ਸੀ, ਕਹਿੰਦੇ ਵਿਕਰਮ ਮਜੀਠੀਆ ਏਸੀ ਮੰਗਦਾ ਜੀ, ਕੋਈ ਏਸੀ ਦਾ ਪ੍ਰਾਵਧਾਨ ਨਹੀਂ ਹੁੰਦਾ। ਇਹ ਖਬਰਾਂ ਬਿਲਕੁਲ ਝੂਠ ਨੇ। ਔਰ ਦੂਜੇ ਪਾਸੇ ਜਿਹੜੀ ਸਿਰਹਾਣੇ ਵਾਲੀ ਗੱਲ ਹੈ, ਉਹ ਖੁਦ ਮੁੱਖ ਮੰਤਰੀ ਨੇ ਕਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ Bikram Singh Majithia ਨੂੰ ਕਿਸੇ ਬਾਹਰਲੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ, ਕਿਉਂਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖ ਕੇ ਮਾਹੌਲ ਪੰਜਾਬ ਦਾ ਵੱਡੇ ਪੱਧਰ ਦੇ ਉੱਤੇ ਖਰਾਬ ਹੋ ਸਕਦਾ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਗੈਂਗਸਟਰ ਪੈਦਾ ਕਰਨ ਵਾਲਾ ਇਹੀ ਮਜੀਠੀਆ ਔਰ ਇਹੀ ਬਾਦਲ ਪਰਿਵਾਰ ਹੈ। ਹੁਣ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਕਹਿੰਦੇ ਜ਼ਿਕਰ ਹੋ ਰਿਹਾ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੇ ਨੇ ਸੀਐਮ ਮਾਨ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਦੋਂ ਸਰਵੇ ਕੀਤਾ ਗਿਆ, ਉਹਦੇ ਵਿੱਚ ਵੀ ਇਹੀ ਗੱਲ ਆਈ ਕਿ ਭਾਈ ਭਗਵੰਤ ਮਾਨ ਸਾਹਿਬ ਪਹਿਲਾਂ ਜਾਂ ਤਾਂ ਨਾ ਫੜਦੇ ਔਰ ਨਹੀਂ ਫਿਰ ਇਹਨੂੰ ਅੰਜਾਮ ਤੱਕ ਪਹੁੰਚਾਉਣਾ ਬਣਦਾ ਹੀ ਹੈ, ਕਿਉਂਕਿ ਪੰਜਾਬ ਦੇ ਲੋਕ ਕਹਿੰਦੇ ਨੇ ਵੀ ਸਾਡੇ ਜਿਹੜੀਆਂ ਮਾਵਾਂ ਦੇ ਪੁੱਤ ਮਰੇ ਨੇ, ਉਹ ਮਾਵਾਂ ਅੱਜ ਵੀ ਰੋ ਰਹੀਆਂ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਐਸਾ ਸਕੰਜਾ ਕੱਸਿਆ ਕਿ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ। ਇਹਨਾਂ ਦੇ ਵਕੀਲ ਦਾਅਵਾ ਕਰ ਦਿੰਦੇ, ਕਹਿੰਦੇ ਅਸੀਂ ਬੇਲ ਤੇ ਲੈ ਕੇ ਆਵਾਂਗੇ। 19 ਤਰੀਕ ਨੂੰ ਇਹਦਾ ਰਿਮਾਂਡ ਲਿਆ ਜਾਊਗਾ, 19 ਜੁਲਾਈ ਨੂੰ। ਇਹ ਵੀ ਤੁਹਾਡੇ ਸਾਹਮਣੇ ਹੀ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।